ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਦਰਾਂ ਫੀਸਦੀ ਰਹਿ ਜਾਵੇਗਾ ਅਮਰੀਕੀ ਟੈਰਿਫ। ਭਾਰਤ ਅਮਰੀਕਾ ਵਿਚਕਾਰ ਵੱਡੀ ਟ੍ਰੇਡ ਡੀਲ ਦਾ ਡੀਲ ਦੀ ਤਿਆਰੀ, ਪੀਐਮ ਮੋਦੀ ਤੇ ਟਰੰਪ ਲਗਾਉਣਗੇ ਮੋਹਰ। ਭਾਰਤ ਅਮਰੀਕਾ ਸਬੰਧਾਂ ਵਿੱਚ ਟੈਰਿਫ ਨਾਲ ਸੰਬੰਧਿਤ ਤਣਾਅ ਘੱਟ ਹੁੰਦਾ ਜਾਪਦਾ ਹੈ, ਕਿਉਂਕਿ ਦੋਵੇਂ ਦੇਸ਼ ਇੱਕ ਵਪਾਰ ਸਮਝੌਤੇ 'ਤੇ ਸਹਿਮਤ ਹੋਣ ਦੇ ਕੰਢੇ 'ਤੇ ਹਨ। ਭਾਰਤ ਅਤੇ ਅਮਰੀਕਾ ਇੱਕ ਲੰਬੇ ਸਮੇਂ ਤੋਂ ਲਟਕ ਰਹੇ ਵਪਾਰ ਸਮਝੌਤੇ ਦੇ ਨੇੜੇ ਆ ਰਹੇ ਹਨ, ਜੋ ਭਾਰਤੀ ਨਿਰਯਾਤ 'ਤੇ ਮੌਜੂਦਾ ਟੈਰਿਫ ਨੂੰ ਪੰਜਾਹ ਪ੍ਰਤੀਸ਼ਤ ਤੋਂ ਘਟਾ ਕੇ ਪੰਦਰਾਂ ਸੋਲਾਂ ਪ੍ਰਤੀਸ਼ਤ ਕਰ ਸਕਦਾ ਹੈ। ਗੱਲਬਾਤ ਦੇ ਟੇਬਲ 'ਤੇ ਊਰਜਾ ਅਤੇ ਖੇਤੀਬਾੜੀ ਮੁੱਖ ਮੁੱਦਿਆਂ ਵਜੋਂ ਉੱਭਰ ਰਹੇ ਹਨ। ਭਾਰਤ ਰੂਸੀ ਤੇਲ ਦੇ ਆਪਣੇ ਆਯਾਤ ਨੂੰ ਹੌਲੀ-ਹੌਲੀ ਘਟਾਉਣ ਲਈ ਸਹਿਮਤ ਹੋ ਸਕਦਾ ਹੈ। ਮਿੰਟ ਨੇ ਇਸ ਮਾਮਲੇ ਤੋਂ ਜਾਣੂ ਲੋਕਾਂ ਦਾ ਹਵਾਲਾ ਦਿੰਦੇ ਦੱਸਿਆ ਕਿ ਭਾਰਤ ਸਮਝੌਤੇ ਦੇ ਤਹਿਤ ਰੂਸ ਤੋਂ ਆਪਣੇ ਕੱਚੇ ਤੇਲ ਦੇ ਆਯਾਤ ਨੂੰ ਘਟਾ ਸਕਦਾ ਹੈ। ਇਨ੍ਹਾਂ ਖਰੀਦਾਂ ਦੇ ਨਤੀਜੇ ਵਜੋਂ ਭਾਰਤੀ ਨਿਰਯਾਤ 'ਤੇ ਪੱਚੀ ਫੀਸਦ ਦੰਡਕਾਰੀ ਡਿਊਟੀ ਲਗਾਈ ਗਈ, ਜੋ ਕਿ ਅਪ੍ਰੈਲ ਵਿੱਚ ਐਲਾਨੇ ਗਏ ਪੱਚੀ ਫੀਸਦ ਪਰਸਪਰ ਟੈਰਿਫ ਤੋਂ ਇਲਾਵਾ ਹੈ। ਰੂਸ ਇਸ ਸਮੇਂ ਭਾਰਤ ਦੇ ਕੱਚੇ ਤੇਲ ਦੇ ਆਯਾਤ ਦਾ ਲਗਭਗ ਚੌਂਤੀ ਫੀਸਦ ਹੈ। ਅਮਰੀਕਾ ਦੇਸ਼ ਦੀਆਂ ਮੌਜੂਦਾ ਤੇਲ ਅਤੇ ਗੈਸ ਦੀਆਂ ਜ਼ਰੂਰਤਾਂ ਦਾ ਲਗਭਗ ਦਸ ਫੀਸਦੀ ਸਰੋਤ ਕਰਦਾ ਹੈ। ਭਾਰਤ ਦੇ ਬਾਜ਼ਾਰਾਂ ਵਿੱਚ ਹੋਰ ਗੈਰ ਜੈਨੇਟਿਕਲੀ ਮੋਡੀਫਾਈਡ ਅਮਰੀਕੀ ਮੱਕੀ ਅਤੇ ਸੋਇਆ ਮਿਲਕ ਦੀ ਵੀ ਆਗਿਆ ਦੇ ਸਕਦਾ ਹੈ। ਇਸ ਤੋਂ ਇਲਾਵਾ ਇਹ ਸਮੇਂ ਦੇ ਨਾਲ ਟੈਰਿਫ ਅਤੇ ਮਾਰਕੀਟ ਪਹੁੰਚ ਨੂੰ ਮੁੜ ਵਿਚਾਰਨ ਲਈ ਸਮਝੌਤੇ ਵਿੱਚ ਇੱਕ ਵਿਧੀ 'ਤੇ ਜ਼ੋਰ ਦੇ ਰਿਹਾ ਹੈ। ਇੱਕ ਮੁੱਖ ਕਾਰਕ ਵਪਾਰ ਟੈਰਿਫ ਅਤੇ ਅਮਰੀਕੀ ਮੱਕੀ ਦੇ ਸਬੰਧ ਵਿੱਚ ਚੀਨ ਦੀ ਵੱਧ ਰਹੀ ਜ਼ੋਰਦਾਰਤਾ ਹੈ। ਚੀਨ ਨੇ ਦੋ ਹਜ਼ਾਰ ਬਾਈ ਵਿੱਚ ਪੰਜ ਪੁਆਇੰਟ ਦੋ ਬਿਲੀਅਨ ਡਾਲਰ ਦੀ ਅਮਰੀਕੀ ਮੱਕੀ ਦੀ ਦਰਾਮਦ ਘਟਾ ਕੇ ਦੋ ਹਜ਼ਾਰ ਚੌਵੀ ਵਿੱਚ ਸਿਰਫ਼ ਤੇਤੀ ਤਿੰਨ ਸੌ ਇਕੱਤੀ ਮਿਲੀਅਨ ਡਾਲਰ ਕਰ ਦਿੱਤੀ ਹੈ। ਕੁੱਲ ਅਮਰੀਕੀ ਮੱਕੀ ਦੀ ਬਰਾਮਦ ਦੋ ਹਜ਼ਾਰ ਬਾਈ ਵਿੱਚ ਅਠਾਰਾਂ ਪੁਆਇੰਟ ਸਤਵੰਜਾ ਬਿਲੀਅਨ ਡਾਲਰ ਤੋਂ ਘਟ ਕੇ ਦੋ ਹਜ਼ਾਰ ਚੌਵੀ ਵਿੱਚ ਤੇਰਾਂ ਪੁਆਇੰਟ ਸੱਤ ਬਿਲੀਅਨ ਡਾਲਰ ਹੋਣ ਦੇ ਦਾ ਅਨੁਮਾਨ ਹੈ। ਵਾਸ਼ਿੰਗਟਨ ਨਵੇਂ ਖਰੀਦਦਾਰ ਲੱਭਣ ਲਈ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।